ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh VRL। ਵੀਰੋ, ਆਪਾਂ ਖੜ੍ਹੇ ਆਂ ਉਧਮਪੁਰ ਤੋਂ ਪਹਿਲਾਂ ਮੋਦੀ ਗਰਾਊਂਡ, ਸ੍ਰੀਨਗਰ ਨੂੰ ਜਾ ਰਹੇ ਆਂ ਤੇ ਕਾਨਵਾਈ ਡੱਕੀ ਆ ਕੱਲ੍ਹ ਦੀ। ਮੈਂ ਸੋਚਿਆ ਚਲੋ ਇੱਕ ਵੀਡੀਓ ਬਣਾ ਕੇ ਆਪਣੇ ਭੈਣ ਭਰਾਵਾਂ ਤੱਕ ਵਿਖਾਈਏ। ਬਾਕੀ ਬਹੁਤ ਵਧੀਆ ਇਹ ਨਾਕਾ ਜੀ, ਇਹ ਨਾਕੇ ਤੇ ਗੱਡੀਆਂ ਰੋਕੀਆਂ ਜਾਂਦੀਆਂ ਨੇ ਤੇ ਬਾਕੀ ਜਿਹੜੀ ਗੱਡੀ ਸਿੱਧੀ ਆ ਜਾਂਦੀ ਆ, ਉਹਨੂੰ ਗਰਾਊਂਡ ਦੇ ਅੰਦਰ ਵਾੜਿਆ ਜਾਂਦਾ। ਹਾਂਜੀ, ਇਹਨੂੰ ਮੋਦੀ ਗਰਾਊਂਡ ਆਖ ਦਿੰਦੇ ਆ ਜੀ। ਜਿਹੜੀਆਂ ਗੱਡੀਆਂ ਲਾਈਨ ਚੋਂ ਸਿੱਧੀਆਂ ਅੱਗੇ ਆ ਜਾਂਦੀਆਂ ਨੇ, ਉਹਨਾਂ ਨੂੰ ਫਿਰ ਇਹ ਗਰਾਊਂਡ ਦੇ ਵਿੱਚ ਰੋਕ ਦਿੱਤਾ ਜਾਂਦਾ। ਇਹ ਕੇਰਲਾ, ਕਰਨਾਟਕਾ ਵਾਲੇ ਵੀਰ ਬੈਠੇ ਆ। ਇਹ ਰਸਤਾ ਜਾਂਦਾ ਜੀ ਮੋਦੀ ਗਰਾਊਂਡ ਨੂੰ। ਇੱਕ ਆਹ ਗੱਡੀ ਦਿਖਾਉਣੇ ਤੁਹਾਨੂੰ ਜੀ। ਇਹ ਗੱਡੀ 'ਚ ਟਾਇਲਟ ਬਣਿਆ ਜੀ, AC toilet. ਇਹ ਸ਼ੂਟਿੰਗ ਵਾਲਿਆਂ ਦੀ ਗੱਡੀ ਆ ਜੀ। ਸ਼ੂਟਿੰਗ ਵਾਲਿਆਂ ਨੂੰ ਜਾਣ ਦਿੱਤਾ, ਪਰ ਇਹਨੂੰ ਟਰੱਕ ਕਾਰਨ ਰੋਕ ਲਿਆ ਗਿਆ। ਪੂਰੀ AC ਗੱਡੀ ਹੈ ਜੀ। ਇਹਦੇ ਅੰਦਰ ਹੈ ਟਾਇਲਟ। ਜਿਹੜੇ ਸ਼ੂਟਿੰਗ ਸ਼ਾਟਿੰਗ ਵਾਸਤੇ ਜਾਂਦੇ ਆ ਹੀਰੋ, ਉਹਨਾਂ ਦੇ ਨਾਲ ਅਟੈਚਮੈਂਟ ਹੈ ਜੀ ਇਹ। ਪੂਰੀ ਲਗਜ਼ਰੀ ਟਾਇਲਟ ਬਣੀ ਹੈ ਜੀ, ਅੰਦਰ AC ਆ ਪੂਰਾ। ਬਾਕੀ ਇਹ ਥੱਲੇ ਮੋਦੀ ਗਰਾਊਂਡ ਹੈ ਜੀ, ਉਹ ਸਾਹਮਣੇ ਪਹਾੜ ਹੈ ਜੀ। ਕਿਆ ਖੂਬ ਨਜ਼ਾਰਾ ਹੈ। ਗੱਡੀਆਂ ਵਾਲੇ ਵੀਰ ਆਪਣੇ ਰੈਡੀ ਆ ਵੀ ਗੱਡੀਆਂ ਕਦੋਂ ਛੁੱਟਣ, ਕਦੋਂ ਚਾਲੇ ਪਾਈਏ। ਇਹ ਲਾਗੇ ਰਾਸ਼ਨ ਦੀ ਦੁਕਾਨ ਹੈ ਜੀ। ਇੱਕ ਸਾਡਾ ਵੀਰ ਆ ਰੁਕਿਆ ਵਾ, ਆਪਣਾ VRL company ਦਾ ਡਰਾਈਵਰ ਹੈ ਜੀ। ਹਾਂਜੀ ਵੀਰ ਜੀ, ਕੀ ਹਾਲ ਜੇ? ਕਦੋਂ ਦੇ ਫਸੇ ਜੇ? ਕਦੋਂ ਦੇ ਫਸੇ ਜੇ?
ਫਸੇ ਜੇ 10।
ਨਹੀਂ, ਕੱਲ੍ਹ ਦੇ, ਕੱਲ੍ਹ ਆਏ? ਕੱਲ੍ਹ ਦੇ ਆਏ ਜੇ? ਚਲੋ।
ਬਹੁਤ ਬੁਰਾ ਹਾਲ ਹੁਣ ਫੇਰ ਭੈਣ ਚੋਦ ਹੋ ਗਿਆ।
ਨਹੀਂ, ਨਹੀਂ ਜੀ।
ਪੈਸੇ ਲੈ ਕੇ ਗੱਡੀਆਂ ਛੱਡ ਦਿੰਦੇ ਰਾਤ।
ਨਹੀਂ, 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 ਕੋਈ ਗੱਲ ਨਹੀਂ, ਛੱਡ ਦੇਣਗੇ ਅੱਜ, ਇਹ ਆਪਣੀ ਗੱਡੀ ਆ ਜੀ। ਬਾਕੀ ਇਹ ਵੀਰ ਦੀ ਗੱਡੀ ਹੈ ਸਾਹਮਣੇ। ਮੋਦੀ ਗਰਾਊਂਡ ਦੇ ਵਿੱਚ ਪੂਰੀ ਸੁਵਿਧਾ ਡਰਾਈਵਰਾਂ ਵਾਸਤੇ, ਨਹਾਉਣ ਧੋਣ ਵਾਸਤੇ ਲੈਟਰਨ ਬਾਥਰੂਮ। ਸ਼ਾਮਾਂ ਪਈਆਂ ਵਾ, ਆਪਣਾ ਡਰਾਈਵਰ ਰੋਟੀ ਪਾਣੀ ਦਾ ਸਭ ਕਰਦੇ ਪਏ ਤਿਆਰੀ ਗੱਡੀਆਂ ਦੇ ਵਿੱਚ।
ਇਹ ਆਪਣੀ ਗੱਡੀ ਹੈ ਜੀ। ਇਹਨੂੰ ਆਖ ਦਿੰਦੇ ਆ ਜੀ ਮੋਦੀ ਗਰਾਊਂਡ। ਇਹ ਆਪਣਾ ਟਰੱਕ। ਬਹੁਤ ਵਧੀਆ ਠੰਡੀਆਂ ਛਾਵਾਂ ਨੇ, ਠੰਡੀਆਂ ਹਵਾਵਾਂ ਵਗਦੀਆਂ ਪਈਆਂ। ਉਹ ਪਿੱਛੇ ਤੱਕ ਗੱਡੀਆਂ ਰੁਕੀਆਂ ਨੇ। ਹਾਂ, ਕਿੰਨਾ ਖਾ ਲਿਆ ਈ? ਵੇਖੋ ਵੀ ਜਾਨਵਰ ਵੀ ਗੱਡੀਆਂ ਕਰਕੇ ਆ ਜਾਂਦੇ ਆ ਲਾਗੇ, ਕੁਛ ਨਾ ਕੁਛ ਖਾਣ ਪੀਣ ਨੂੰ ਮਿਲ ਜਾਂਦਾ। ਇੱਕ ਆ ਘਰ ਤੇ ਚੜ੍ਹ ਕੇ ਬੈਠਾ, ਪੂਰੇ ਰੱਜੇ ਆ। ਡਰਾਈਵਰ ਨਾਲ ਖਾਣਾ ਖੁਣਾ ਵਧੀਆ ਘੜਿਆ, ਰੋਟੀ ਪਾਣੀ ਮਿਲ ਜਾਂਦਾ। ਹਾਂ, ਮਿਲਿਆ ਨੀ ਕੁਛ? ਹਾਂ ਹਾਂ, ਵੇਰਦਾ ਆ ਕੇ ਵੇਰਦਾ। ਬਾਕੀ ਡਰਾਈਵਰ ਵੀ ਬੈਠੇ ਆ ਜੀ। ਰੋਟੀ ਪਾਣੀ ਤਿਆਰੀ ਹੋ ਰਹੀ ਆ। ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਭੱਜਣਾ ਹੁਣ? ਹਾਂ, ਕੀ ਚਾਹੀਦਾ? ਹੈਂ, ਚਾਹੀਦਾ ਕੁਛ? ਹਾਂ ਹਾਂ, ਕੀ ਆ? ਆਹ ਬੰਦਾ ਠੀਕ ਹੈ, ਇਹਨੂੰ ਰਾਸ਼ਨ ਮਿਲਿਆ ਜ਼ਿਆਦਾ ਵਧੀਆ ਖਾਣ ਡਿਆ, ਉਹ ਤੇ ਵੇਰਨ ਡਿਆ।